ਕਾਈ ਕਰਨ ਡੇ?
ਲੱਤ ਬੰਨਣ ਡਿਆ।
ਕਿਹਦੀ?
ਪਾਪਾ ਦੀ।
ਕਿਹੜੀ ਗੱਲ ਤੋਂ?
ਪਾਪਾ ਮੈਨੂੰ ਮਾਰੇਗਾ ਨਾ।
ਹੂੰ। ਨਹੀਂ, ਪਾਪਾ ਤੈਨੂੰ ਮਾਰਨਗੇ ਤੇ ਇਹਦੇ ਵਿੱਚ ਇਹ ਚੁੰਨੀ ਬੰਨਣ ਦਾ ਕੀ ਰੀਜ਼ਨ ਹੈ? ਇਹ ਨਾਲ ਕੀ ਹੋਏਗਾ?
ਫਿਰ ਡਿੱਗ ਜਾਣਗੇ ਪਾਪਾ।
ਹਾਂ।
ਕੀ ਕਹਿੰਦਾ?
ਮੈਂ ਕਿਹਾ ਚੁੰਨੀ ਕਿਉਂ ਬੰਨਣ ਡਿਆ ਏ? ਕਹਿੰਦਾ ਪਾਪਾ ਮੈਨੂੰ ਮਾਰੇਂਗੇ ਨਹੀਂ। ਮੈਂ ਕਿਹਾ ਉਹ ਇਹਦਾ ਕੀ ਰੀਜ਼ਨ ਹੈ ਚੁੰਨੀ ਬੰਨਣ ਦਾ? ਕਹਿੰਦਾ ਪਾਪਾ ਡਿੱਗ ਜਾਣਗੇ ਫਿਰ। ਦੇਖ ਲਓ ਸਕੀਮੀ।
ਤੇਰਾ।
ਤੇ ਜੇ ਪਾਪਾ ਨੇ ਤੈਨੂੰ ਏਦਾਂ ਬੰਨ ਦਿੱਤਾ ਤੇ ਫੇਰ?
ਮੈਂ ਤੇ ਤੈਨੂੰ ਵੀ ਬੰਨਾਂਗਾ ਤੁਹਾਨੂੰ।
ਮੈਂ ਤੇਰੇ ਹੱਥ ਹੀ ਨਹੀਂ ਆਣਾ, ਤੂੰ ਮੈਨੂੰ ਕਿੱਦਾਂ ਬੰਨੇਗਾ?
ਅੱਧੇ ਹੀ। ਦੇਖੀ। ਦੋਨੇ ਬਣ।
ਹੁਣ ਪਾਪਾ ਨੂੰ ਕਿਹਾ ਉੱਠ ਕੇ ਦਿਖਾਓ ਜਰਾ।
ਪਾਪਾ ਉੱਠ ਕੇ ਖਾਓ ਖਾਣੇ। ਪਾਪਾ, ਪਾਪਾ ਤੋੜ ਕੇ ਖਾਓ।
ਹਾਂਜੀ ਬੇਟਾ। ਏਦਾਂ ਨਹੀਂ ਹੁੰਦਾ।
ਬਸ ਕਰ, ਇੰਨੀਆਂ ਵੀ ਨਾ ਗੰਢਾਂ ਲਾ ਕੇ ਮੁੜ ਕੇ ਖੁੱਲਣ ਹੀ ਨਾ।
ਉਹਨਾਂ ਗੁੰਡਾ ਲਾਣੀਆਂ ਮੈਂ ਖੁੰਨਾ ਨਹੀਂ ਹੈਗਾ ਫਿਰ। ਪਾਪਾ ਦਾ ਪੈਰ ਬਣਨ ਦਿਆ।
ਪਾਪਾ ਦੇ ਪੈਰ ਬੰਨਦਾ ਪਿਆ ਵਾਂ।
ਮੈਂ ਬੰਨ ਲਿਆ।
<laughs>
ਅਜੇ ਉਹਦੇ ਲੱਤ ਦਾ ਪਿਆ।
ਓਏ, ਮੇਰੇ ਪੈਰ ਖੋਲ ਦੇ।
ਨਹੀਂ।
ਖੁੱਲ ਗਿਆ ਇਹਦੇ।